ਚੌਦਾਂ ਤਰੀਕ ਨੂੰ ਹੋਣ ਵਾਲੀਆਂ ਚੋਣਾਂ ਨੂੰ ਲੈ ਕੇ ਜਿੱਥੇ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੇ ਲਈ ਉਮੀਦਵਾਰ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰ ਰਹੇ ਨੇ, ਇਸ ਵਕਤ ਮੈਂ ਤਲਵਾੜਾ ਦੇ ਬਲਾਕ ਆਫਿਸ ਦੇ ਵਿੱਚ ਮੌਜੂਦ ਹਾਂ ਤੇ ਬੀਜੇਪੀ ਵੱਲੋਂ ਅੱਜ ਸਤੀਸ਼ ਮਾਲੀ, ਜਿਨ੍ਹਾਂ ਨੂੰ ਲੋਕ ਜਾਣਦੇ ਨੇ, ਦਤਾਰਪੁਰ ਤੋਂ ਨੇ, ਉਹ ਵੀ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰਨ ਆਏ ਨੇ। ਜੇਕਰ ਗੱਲ ਕੀਤੀ ਜਾਵੇ, ਸਤੀਸ਼ ਮਾਲੀ ਜਿਨ੍ਹਾਂ ਨੂੰ ਲੋਕ ਜਾਣਦੇ ਨੇ, ਉਹ ਖਾਸ ਕਰਕੇ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਵਿੱਚ ਦੋ ਹਜ਼ਾਰ ਤੇਰਾਂ ਤੋਂ ਵਰਕ ਕਰਦੇ ਨੇ ਸੀ ਕਰਦੇ ਰਹੇ ਨੇ ਔਰ ਹੁਣ ਜਿਹੜਾ ਨੇ ਬੀਜੇਪੀ 'ਚ ਸ਼ਾਮਲ ਹੋ ਗਏ ਨੇ। ਕੀ ਕਾਰਨ ਰਹੇ? ਖਾਸ ਕਰਕੇ ਪੁਰਾਣੇ ਵਰਕਰ ਨੇ ਔਰ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਰਨ ਦੇ ਬਹੁਤ ਸਾਰੇ ਕਾਰਨ ਨੇ, ਉਹਨਾਂ ਨੂੰ ਪੁੱਛਦੇ ਹਾਂ। ਸਰ, ਕੀ ਕਾਰਨ ਨੇ ਖਾਸ ਕਰਕੇ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿਣ ਦੇ ਔਰ ਅੱਜ ਜਿਹੜਾ ਤੁਸੀਂ ਦਾਮਨ ਜਿਹੜਾ ਹੈ ਫੁੱਲ ਦਾ, ਜਿਸ ਨੂੰ ਭਾਜਪਾ ਕਹਿੰਦੇ ਨੇ, ਉਸ ਦਾ ਦਾਮਨ ਫੜ ਲਿਆ ਹੈ?
ਗੱਲ ਇਹ ਹੈ ਜੀ, ਜੈ ਸ਼੍ਰੀ ਰਾਮ ਸਾਰਿਆਂ ਨੂੰ। ਮੈਂ ਦੁਸਹਿਰਾ ਕਮੇਟੀ ਦਾ ਪ੍ਰਧਾਨ ਕਾਫੀ ਚਿਰਾਂ ਤੋਂ ਹੈ। ਜਦੋਂ ਦਿੱਲੀ ਵਿੱਚ ਕੇਜਰੀਵਾਲ ਨੇ ਪਹਿਲੀ ਨਹੀਂ ਆ ਸਹੁੰ ਚੁੱਕੀ ਦੀ ਤੇ ਅਸੀਂ ਮੈਂ ਬੀਜੇਪੀ 'ਚ ਉਸ ਵੇਲੇ ਹੈਗਾ। ਸਾਡੇ ਉਹਨਾਂ ਨੇ ਜਦੋਂ ਪਹਿਲੀ ਨੇ ਸਹੁੰ ਚੁੱਕਣ ਲੱਗਾ, ਕਹਿੰਦਾ ਕਿ ਅਸੀਂ ਆਮ ਪਬਲਿਕ ਦੇ ਬੰਦੇ ਆ, ਆਮ ਪਬਲਿਕ ਵਿੱਚ ਰਵਾਂਗੇ, ਵੀਆਈਪੀ ਕਲਚਰ ਖਤਮ ਕਰਾਂਗੇ, ਕੋਈ ਗੱਡੀਆਂ ਨਹੀਂ ਲਵਾਂਗੇ, ਬੰਗਲਾ ਨਹੀਂ ਲਵਾਂਗੇ, ਕੁਛ ਨਹੀਂ ਲਵਾਂਗੇ। ਉਸ ਟਾਈਮ ਅਸੀਂ ਪੰਜਾਂ ਦਸਾਂ ਬੰਦਿਆਂ ਨੇ ਬੀਜੇਪੀ ਨੂੰ ਅਲਵਿਦਾ ਕਰਦੇ ਹੋਏ ਕਿ ਇਹ ਬੰਦਾ ਇਨਸਾਨ ਬਹੁਤ ਵਧੀਆ, ਜਿਹੜਾ ਕਿ ਆਪਣੇ ਕੇਜਰੀਵਾਲ ਸਾਹਿਬ ਨੂੰ ਅਸੀਂ ਬੀਜੇਪੀ ਉਸ ਕਹਿੰਦੇ ਛੱਡ ਕੇ ਉਸ ਵੇਲੇ ਆਮ ਪਾਰਟੀ 'ਚ, ਤੇ ਮੇਰੇ ਕੋਲ ਰਸੀਦ ਵੀ ਹੈਗੀ ਆ, ਚੌਦਾਂ ਇੱਕ ਚੋ ਕਹਿੰਦੇ ਗਿਆਰਾਂ ਇੱਕ ਚੌਦਾਂ ਨੂੰ ਆਪਾਂ ਅਲਵਿਦਾ ਕਹਿ ਕੇ ਅਸੀਂ ਆਪ ਪਾਰਟੀ ਦਾ ਪੱਲਾ ਫੜਿਆ। ਜਦੋਂ ਕਿ ਲੋਕਡਾਊਨ ਦੌਰਾਨ ਸਾਡੇ ਕੋਲ ਵਿਧਾਇਕ ਸਾਹਿਬ ਆਉਂਦੇ ਰਹੇ ਨੇ, ਅਸੀਂ ਸਭ ਨਾਲੋਂ ਪਹਿਲਾਂ ਲੋਕਡਾਊਨ ਸਾਹਿਬ ਮੇਰੇ ਖਿਆਲ ਦਾਤਾਰਪੁਰ 'ਚ ਤੀਹਾਂ ਪਿੰਡਾਂ ਵਿੱਚ ਸਾਰਿਆਂ ਨਾਲੋਂ ਪਹਿਲਾਂ ਕਿ ਇੰਟਰਵਿਊ ਕਰਾਉਣ ਵਾਲਾ ਸਤੀਸ਼ ਮਾਲੀ ਦਾ, ਔਰ ਆਪ ਨੂੰ ਅਸੀਂ ਇੰਨਾ ਜ਼ੋਰ ਲਾ ਕੇ ਰਾਤ ਦਿਨ ਕਰਕੇ ਆਪ ਪਾਰਟੀ ਨੂੰ ਜਿਤਾਇਆ। ਠੀਕ ਹੈ ਕਿ ਵਿਧਾਇਕ ਸਾਹਿਬ ਬਹੁਤ ਹੀ ਵਧੀਆ ਬੰਦੇ ਨੇ, ਇਨਸਾਨੀਅਤ ਮਿਲਣਸਾਰ ਨੇ। ਵੋਟਾਂ ਤੋਂ ਸੂਰਯ ਭਗਵਾਨ ਜਾਣਦਾ, ਵੋਟਾਂ ਤੋਂ ਤਿੰਨ ਦਿਨ ਪਹਿਲਾਂ ਮੇਰੇ ਕੋਲ ਆਏ। ਇਹ ਗਿਣਤੀ ਤੋਂ ਜਦੋਂ ਗਿਣਤੀ ਹੋਣੀ ਦੀ ਤੇ ਮੇਰੇ ਕੋਲ ਤਿੰਨ ਦਿਨ ਪਹਿਲਾਂ ਆਏ, ਮੈਨੂੰ ਕਹਿੰਦੇ, ਸਤੀਸ਼ ਮਾਲੀ ਜੀ, ਤੁਸੀਂ ਕਿੱਦਾਂ ਆ? ਮੈਂ ਕਿਹਾ ਜੀ, ਤੁਸੀਂ ਜਿੱਤੇ ਪਏ ਹੋ। ਉਸ ਤੋਂ ਪਹਿਲਾਂ ਮੈਂ ਬਹੁਤ ਹੀ ਪੁਰਾਣਾ ਆਪ ਦਾ ਵਰਕਰ ਦਾ, ਜਦੋਂ ਇਹਨਾਂ ਨੇ ਜੁਆਇਨਿੰਗ ਕੀਤੀ ਮੈਨੂੰ ਵਪਾਰ ਸੈੱਲ ਦਾ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਗਿਆ। ਚਲੋ, ਉਦੋਂ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਬਲਾਕ ਸੰਮਤੀ ਲੜਨੀ ਹੈ, ਮਾਲੀ ਜੀ ਤੁਹਾਡੇ ਬਿਨਾਂ ਕਿਹੜਾ ਹੈ। ਉਹਦੇ ਬਾਅਦ ਚ ਜਿੱਦਾਂ ਕਹਿੰਦੇ ਨੇ ਕਿ ਦਾਜ ਵਿੱਚ ਆਇਆ ਜਿਹੜਾ ਸਮਾਨ ਹੈ ਨਾ, ਉਹ ਪਿਆਰਾ ਲੱਗਦਾ। ਇਸੇ ਤਰ੍ਹਾਂ ਮੈਂ ਬਾਹਰ ਹਰੇਕ ਫੰਕਸ਼ਨਾਂ 'ਚ ਐਮ ਐਲ ਏ ਸਾਹਿਬ ਦਾ ਸਾਥ ਦਿੰਦਾ ਰਿਹਾ, ਪਰ ਜਦੋਂ ਮੈਂ ਬਲਾਕ ਸੰਮਤੀ ਦੀ ਗੱਲ ਹੁਣ ਕੀਤੀ ਤਾਂ ਉਹਨਾਂ ਦਾ ਜਿਹੜਾ ਉਹ ਕਹਿੰਦੇ ਨੇ, ਮੈਂ ਤੁਹਾਨੂੰ ਪਹਿਲਾਂ ਦੱਸਾਂ ਕਿ ਦਾਜ 'ਚ ਆਇਆ ਹੋਇਆ ਜਿਹੜਾ ਸਮਾਨ ਹੈ ਉਹ ਪਿਆਰਾ ਲੱਗਦਾ। ਜਿਹੜੇ ਆਮ ਜਿਹੜੇ ਵਰਕਰ ਨੇ ਇਸ ਵੇਲੇ ਮੇਰੇ ਨਾਲ ਪਾਰਟੀ ਛੱਡਣ ਨੂੰ ਕਾਫੀ ਤਿਆਰ ਨੇ। ਜੇਕਰ ਘੱਟੋ ਘੱਟ ਵੀ ਦੋ ਢਾਈ ਸੌ ਵਰਕਰ ਜਿਹੜਾ ਆਮ ਪਾਰਟੀ ਦਾ ਮੇਰੇ ਨਾਲ ਪਾਰਟੀ ਛੱਡ, ਮਤਲਬ ਕਿ ਬੀਜੇਪੀ ਨੂੰ ਜੁਆਇਨ ਕਰਨ ਨੂੰ ਤਿਆਰ ਨੇ, ਪਰ ਮੈਨੂੰ ਉਹਨਾਂ ਟਿਕਟ ਨਹੀਂ, ਮਤਲਬ ਕਿ ਨਹੀਂ ਦਿੱਤੀ ਜਾਂ ਕਹਿਣ ਦਾ ਮਤਲਬ ਕਿ ਚਲੋ ਜੋ ਵੀ ਹੈਗਾ, ਮੈਂ ਸੱਚ ਦੀ ਆਵਾਜ਼। ਉਹਨਾਂ ਨੇ ਕਿਹਾ ਕਿ ਦਾਤਾਰਪੁਰ ਨੂੰ ਬਲਾਕ ਬਣਾਇਆ ਜਾਏਗਾ, ਉਹ ਨਹੀਂ ਬਣਾਇਆ ਗਿਆ। ਔਰ ਜਿਹੜੇ ਉਹਨਾਂ ਨੇ ਕਿਹਾ ਕਿ ਤੁਹਾਨੂੰ ਕਣਕ ਦੀ ਥਾਂ ਤੇ ਆਟਾ, ਦਾਲ, ਚੌਵਲ, ਐਰਾ ਵਗੈਰਾ ਕੁਛ ਨਹੀਂ ਦਿੱਤਾ ਇਸ ਪਾਰਟੀ ਨੇ। ਮਤਲਬ ਕਿ ਇੱਕ ਉਦਘਾਟਨ ਕਰਨ 'ਤੇ ਹੀ ਸੀਮਿਤ ਹੋ ਗਏ ਆ। ਸਾਡਾ ਰੋਡਾਂ ਦਾ ਦਾਤਾਰਪੁਰ ਜੀ ਹਾਲ ਚਾਲ ਦੇਖੋ ਕਿ ਇੰਨਾ ਮਾੜਾ ਕਿ ਮੈਂ ਤੁਹਾਨੂੰ ਕੁਛ ਨਹੀਂ ਕਹਿ ਸਕਦਾ।
ਮਾਲੀ ਜੀ, ਤੁ- ਤੁਹਾਡੀ ਟਿਕਟ ਕੱਟੀ ਗਈ, ਉਸ ਤੋਂ ਖਫਾ ਹੋ?
ਹਾਂਜੀ, ਮੈਂ ਉਸ ਤੋਂ ਖਫਾ ਹਾਂ ਕਿ ਸਾ ਇਹ ਪਤਾ ਨਹੀਂ ਕਿਹਨੂੰ, ਜਿਹੜਾ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਹੜਾ ਦਾਜ 'ਚ ਆਇਆ ਹੋਇਆ ਜਿਹੜਾ ਸਮਾਨ ਹੈ ਉਹ ਲਾੜੀ ਨੂੰ ਪਿਆਰਾ ਲੱਗਦਾ।
ਕਿਹਨੂੰ ਟਿਕਟ ਦਿੱਤੀ ਗਈ ਤੁਹਾਡੀ ਜਗ੍ਹਾ ਤੇ ਕਿਸ ਨੂੰ?
ਇਸੇ ਤਰ੍ਹਾਂ ਘੁੰਮਣ ਸਾਹਿਬ ਨੂੰ ਮੈਨੂੰ ਲੱਗਦਾ ਕਿ ਉਹੀ ਪਿਆਰਾ ਲੱਗਾ। ਤੇ ਮੈਂ ਉਦੋਂ ਪਹਿਲਾਂ ਹੀ ਘੱਟੋ ਘੱਟ ਵੀ ਆਪ ਪਾਰਟੀ ਦੇ ਉਸ ਵੇਲੇ ਵਰਕਰ ਦੇ ਜਦੋਂ ਆਪਣੇ ਦਿੱਲੀ ਤੋਂ ਆਏ ਦੇ, ਤਾਂ ਉਸ ਵੇਲੇ ਮੈਂ ਕਿਹਾ ਤਾ ਕਿ ਹਰੇਕ ਵਰਕਰਾਂ ਦੀ ਪਛਾਣ ਕੀਤੀ ਜਾਏ। ਹੁਣ ਉਹਨਾਂ ਨੇ ਦਾਤਾਰਪੁਰ 'ਚ ਇੱਕ ਹੀ ਅੱਡਾ ਰੱਖਿਆ ਹੋਇਆ ਕਿ ਜਿਨ੍ਹਾਂ ਨੇ ਜਿਤਾਇਆ, ਤਾਂ ਹੁਣ ਸਾਡੇ ਉੱਥੇ ਤੋਂ ਭਾਈ ਏਸੀ ਉਸੀ ਤਾਂ ਪੰਜਾਹ ਪੰਜਾਹ ਹਜ਼ਾਰ ਦੀਆਂ ਕੁਰਸੀਆਂ ਲੱਗੀਆਂ ਨੇ। ਸਾਡੇ ਕੋਲ ਟੁੱਟੇ ਬੈਂਚਾਂ ਦੇ, ਸਾਡੇ ਕੋਲ ਹੁਣ ਇੱਦਾਂ ਸਾਡੇ ਕੋਲ ਇੱਕ ਦਿਨ ਨਹੀਂ ਖੜੋਤੇ ਜਦੋਂ ਦੇ ਬਣੇ ਦੇ, ਤੇ ਉਹ ਜਿੱਦਾਂ ਕਿ ਸਾਨੂੰ ਹੁਣ ਚਿੱਚੜ ਪੈ ਗਏ ਨੇ। ਤੇ ਇਸ ਤੋਂ ਖਫਾ ਹੋ ਕੇ ਮੈਂ ਆਮ ਪਾਰਟੀ ਛੱਡ ਕੇ ਬੀਜੇਪੀ ਦਾ ਪੱਲਾ ਫੜਿਆ।
ਮਾਲੀ ਜੀ, ਤੁਹਾਡੇ ਜ਼ੋਨ 'ਚ ਕਿਹੜੇ ਪਿੰਡ ਆਉਂਦੇ ਨੇ ਔਰ ਕਿਹੜਾ ਜ਼ੋਨ ਹੈ ਤੁਹਾਡਾ?
ਮੇਰਾ ਗਿਆਰਾਂ ਨੰਬਰ ਜ਼ੋਨ ਹੈ ਜੀ, ਦਾਤਾਰਪੁਰ ਜ਼ੋਨ ਹੈ ਜੀ। ਉਹਦੇ ਵਿੱਚ ਪਿੰਡ ਪਢਿਆਰਾ, ਦਾਤਾਰਪੁਰ ਪੂਰਾ ਤੇ ਰੱਕੜੀ ਹਾਰ।
ਤੁਹਾਡੀ ਜਗ੍ਹਾ ਦੇ ਉੱਤੇ ਜਿਹੜੇ ਉਮੀਦਵਾਰ ਨੂੰ ਉਤਾਰਿਆ ਗਿਆ, ਕੀ ਉਹ ਸਕਸ਼ਮ ਹੈ? ਕੀ ਉਹ ਲੋਕਾਂ ਦੇ ਵਿੱਚ ਉਸ ਦੀ ਪੈਠ ਹੈ? ਕੀ ਉਹ ਲੋਕਾਂ ਦੇ ਕੰਮ ਕਰਾਉਣ ਦੇ ਵਿੱਚ ਸਕਸ਼ਮ ਹੈ? ਕਿਉਂਕਿ ਲੰਬੇ ਸਮੇਂ ਤੋਂ ਤੁਸੀਂ ਵਰਕ ਕਰਦੇ ਪਏ ਹੋ।
ਹਾਂਜੀ, ਮੈਂ ਦੇਖੋ ਜੀ ਕੁਛ ਨਹੀਂ ਕਹਿ ਸਕਦਾ, ਇਹ ਤਾਂ ਹੁਣ ਜਿਹੜਾ ਪਬਲਿਕ ਹੀ ਜਵਾਬ ਦੇਗੀ। ਮੈਂ ਤਾਂ ਇੰਨਾ ਕਹਿੰਦਾ ਹੋਇਆ ਤੁਹਾਨੂੰ ਵੀ ਤੁਹਾਡਾ ਧੰਨਵਾਦ ਤੁਹਾਡੀ ਟੀਮ ਦਾ ਕਰਦਾ ਕਿ ਇਹ ਤਾਂ ਹੁਣ ਪਬਲਿਕ ਹੀ ਜਵਾਬ ਦੇਗੀ ਕਿ ਕਿੰਨਾ ਕੁ ਮੈਂ ਲੋਕਾਂ ਦੇ ਲਾਇਆ।
ਤੁਹਾਡੀ ਨਜ਼ਰ 'ਚ ਜੇਕਰ ਤੁਸੀਂ ਜਿੱਤਦੇ ਹੋ ਤਾਂ ਆਪਣੇ ਜ਼ੋਨ ਦੇ ਵਿੱਚ ਕਿਹੜਾ ਸਭ ਤੋਂ ਪਹਿਲਾਂ ਕੰਮ ਕਰਵਾਓਗੇ?
ਮੈਂ ਸਾਰਿਆਂ ਨਾਲੋਂ ਪਹਿਲਾਂ ਜਿਹੜਾ ਸਾਡੇ ਇਸ ਵੇਲੇ ਸੜਕਾਂ ਦਾ ਬੁਰਾ ਹਾਲ ਹੈ, ਤੁਹਾਨੂੰ ਪਤਾ ਹੀ ਖੱਡਾਂ ਦਾ ਰੂਪ ਧਾਰ ਚੁੱਕਿਆ ਹੋਇਆ ਹੈ। ਮੈਂ ਜੇਕਰ ਮੈਨੂੰ ਲੋਕ ਸੇਵਾ ਦਾ ਮੌਕਾ ਦੇਣਗੇ, ਜਿਹੜੀਆਂ ਖੱਡਾਂ ਨੇ ਦਾਤਾਰਪੁਰ ਉੱਜੜ ਰਿਹਾ। ਮੈਂ ਇੱਕ ਛੋਟਾ ਜਿਹਾ ਦੁਕਾਨਦਾਰ ਹਾਂ ਕਿ ਦੁਕਾਨਦਾਰਾਂ ਦੇ ਜਿਹੜੀ ਹੈਲਪ ਜ਼ਰੂਰ ਵੱਧ ਤੋਂ ਵੱਧ ਕਰਾਂਗਾ ਮੈਂ।
ਮਾਲੀ ਜੀ, ਸਭ ਤੋਂ ਵੱਡੀ ਗੱਲ ਹੈ ਕਿ ਇਸ ਵਕਤ ਚੌਦਾਂ ਤਰੀਕ ਨੂੰ ਚੁਣਾਵ ਹੈ, ਕੀ ਉਮੀਦ ਕੀਤੀ ਜਾ ਸਕਦੀ ਹੈ, ਲੋਕ ਤੁਹਾਨੂੰ ਕਿਉਂ ਵੋਟ ਪਾਉਣਗੇ?
ਦੇਖੋ ਜੀ, ਮੈਂ ਇੱਕ ਸੱਚਾ ਸੁੱਚਾ ਗਰੀਬ ਜਿਹਾ ਇਨਸਾਨ ਹੈ, ਛੋਟਾ ਜਿਹਾ ਦੁਕਾਨਦਾਰ ਹੈ, ਹੈਂਡ ਟੂ ਮਾਊਥ ਬੰਦਾ ਮੈਂ, ਪਰ ਜਿਨ੍ਹਾਂ ਨੂੰ ਜਿਨ੍ਹਾਂ ਦੇ ਏਸੀ ਲੱਗੇ ਨੇ, ਜਿਹੜੇ ਕਿ ਕਹਿੰਦੇ ਸੀ ਘੁੰਮਣ ਸਾਹਿਬ ਮੈਂ ਵੀ ਗੱਡੀਆਂ ਨਹੀਂ ਲਵਾਂਗਾ, ਹੁਣ ਇਸ ਵੇਲੇ ਮੇਰੇ ਖਿਆਲ ਦਸ ਦਸ ਗੱਡੀਆਂ ਅੱਗੇ ਪਿੱਛੇ ਟੂੰ ਟੂੰ ਕਰਦੇ। ਜਦੋਂ ਕਹਿੰਦੇ ਆ ਮੈਂ ਹੁਣ ਵੀ ਮਹੀਨਾ ਕੁ ਹੋਇਆ ਤਾਂ ਮੈਂ ਇੱਦਾਂ ਖੜਾ ਦਾ, ਉਹਨਾਂ ਨੂੰ ਇਹ ਨਹੀਂ ਜਪਿਆ ਸੀ ਟੂੰ ਟੂੰ। ਮਤਲਬ ਕਿ ਇਸ ਵੇਲੇ ਘੁੰਮਣ ਸਾਹਿਬ ਨਸ਼ੇ 'ਚ ਇੰਨੇ ਚੂਰ ਨੇ ਕਿ ਮੈਂ ਤੁਹਾਨੂੰ ਕਹਿ ਨਹੀਂ ਸਕਦਾ, ਕਿਉਂਕਿ ਜਿਹੜੇ ਸਾਡੇ ਲੋਕਲ ਬੋਡੀ ਦੇ ਬੰਦੇ ਨੇ ਉਹ ਸਾਨੂੰ ਝੱਲ ਕੇ ਰਾਜੀ ਨਹੀਂ। ਘੁੰਮਣ ਸਾਹਿਬ ਇਨਸਾਨੀ ਤੌਰ ਤੇ ਬਹੁਤ ਹੀ ਵਧੀਆ ਬੰਦੇ ਨੇ, ਲੋਕਾਂ ਨੂੰ ਮਿਲਣਸਾਰ ਨੇ। ਮੈਂ ਤਾਂ ਕਹਿੰਦਾ ਕਿ ਇੱਦਾਂ ਦਾ ਐਮਐਲਏ ਹੋਣਾ ਚਾਹੀਦਾ, ਪਰ ਮੇਰੀ ਖਫਾ ਦਾ ਕਾਰਨ ਇਹ ਹੈ ਕਿ ਜਿਹੜੇ ਪੁਰਾਣੇ ਵਰਕਰਾਂ ਨੇ ਜਿਹੜੀ ਸਾਥ ਨਹੀਂ ਲਿਆ, ਜਿਹੜੇ ਪ- ਜਦੋਂ ਜਿਨ੍ਹਾਂ ਪੁਰਾਣੇ ਵਰਕਰਾਂ ਨੇ ਬੂਟਾ ਲਾਇਆ ਤਾਂ ਹੁਣ ਬਾਂਦਰ ਖਾ ਰਹੇ ਨੇ। ਤਾਂ ਮੈਂ ਤਾਂ ਇਹੀ ਹਿਸਾਬ ਲਾਨਾ ਕਿ ਗਰੀਬ ਬੰਦੇ ਵਰਕਰ ਦਾ ਜਨੂੰਨ ਹੀ ਰਹਿ ਜਾਂਦਾ।
ਬਿਲਕੁਲ, ਇਹ ਸਨ ਸਤੀਸ਼ ਮਾਲੀ, ਜਿਨ੍ਹਾਂ ਦਾ ਕਹਿਣਾ ਹੈ ਕਿ ਜੇਕਰ ਪੁਰਾਣੇ ਵਰਕਰਾਂ ਦੀ ਸਾਰ ਲਈ ਜਾਂਦੀ ਤੇ ਅੱਜ ਸਤੀਸ਼ ਮਾਲੀ ਵਰਗੇ ਵਰਕਰ, ਜੋ ਕਿ ਕਰਮਠ ਵਰਕਰ ਮੰਨੇ ਜਾਂਦੇ ਨੇ ਆਮ ਆਦਮੀ ਪਾਰਟੀ ਦੇ, ਜਦੋਂ ਉਹਨਾਂ ਨੇ ਬੀਜੇਪੀ ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਸੀ, ਲੇਕਿਨ ਹੁਣ ਦੁਬਾਰਾ ਉਹ ਬੀਜੇਪੀ 'ਚ ਸ਼ਾਮਲ ਹੋਣ ਤੋਂ ਬਾਅਦ ਜਿਹੜਾ ਚੁਣਾਵ ਲੜ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਉਹ ਜਿੱਤਦੇ ਨੇ ਤੇ ਸਭ ਤੋਂ ਪਹਿਲਾਂ ਇਲਾਕੇ ਆਪਣੀ ਜ਼ੋਨ ਦੇ ਵਿੱਚ ਸੜਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਾਉਣ ਦੇ ਵਿੱਚ ਉਹ ਸક્ષਮ ਹੋਣਗੇ। ਕੈਮਰਾਮੈਨ ਨਰੇਸ਼ ਦੇ ਨਾਲ ਰਮਨ ਖੋਸਲਾ, ਹੁਸ਼ਿਆਰਪੁਰ।